ਕਾਦੀਆਂ ਹਲਕੇ ਦੇ ਕੋਨੇ-ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਦੇ ਮੈਂਬਰ ਸਾਹਿਬਾਨ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੇਰੇ ਤੋਂ ਪਹਿਲੇ ਬਾਬਾ ਜੀ ਘੁੰਮਣ ਵਾਲੇ ਨੇ ਜ਼ਿਕਰ ਕੀਤਾ ਕਿ ਆਪਾਂ ਨੂੰ ਗੁਰੂ ਸਾਹਿਬਾਨ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਹੈ। ਮਤਲਬ ਕੀ ਹੈ ਕਿ ਧਰਮ ਤੇ ਸ਼ਕਤੀ ਦੋਨੋਂ ਇਕੱਠੀਆਂ ਚੱਲਦੀਆਂ। ਅੱਜ ਆਪਣੇ ਕੋਲੇ ਇੱਕ ਜਥੇਬੰਦੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ 103 ਸਾਲ ਪੁਰਾਣੀ ਜਥੇਬੰਦੀ ਹੈ ਤੇ ਬਣਾਈ ਇਸ ਲਈ ਗਈ ਸੀ ਕਿ ਜਦੋਂ ਆਪਣੇ ਬਜ਼ੁਰਗਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ, ਮਹੰਤਾਂ ਤੋਂ ਆਜ਼ਾਦ ਕਰਨ ਦੇ ਬਾਅਦ ਗੁਰੂ ਘਰਾਂ ਨੂੰ, ਉਹਨਾਂ ਨੇ ਉਦੋਂ ਵੀ ਸੋਚ ਲਿਆ ਸੀ ਕਿ ਜੇ ਅੱਗੇ ਤੋਂ ਆਪਣੇ ਤੇ ਹਮਲੇ ਹੋਣਗੇ, ਘੱਟ ਤੋਂ ਘੱਟ ਇੱਕ ਜਥੇਬੰਦੀ ਚਾਹੀਦੀ ਹੈ। ਆ ਜਥੇਬੰਦੀ ਉਦੋਂ ਦੀ ਆਪਣੀ ਜ਼ਿੰਮੇਵਾਰੀ ਨਿਭਾ ਰਹੀ ਹੈ। ਦੇਸ਼ ਵਿੱਚ ਤੇ ਦੁਨੀਆ ਵਿੱਚ ਕਿਤੇ ਵੀ ਆਪਣੇ ਭੈਣ ਭਰਾਵਾਂ ਨੂੰ ਕੋਈ ਮੁਸ਼ਕਲ ਆਉਂਦੀ ਹੈ, ਉਹ ਕੋਈ ਕਾਂਗਰਸ ਦੇ ਪ੍ਰਧਾਨ ਨੂੰ ਨਹੀਂ ਟੈਲੀਫੋਨ ਕਰਦੇ, ਉਹ ਕੋਈ ਆਪਣੀ ਸੂਬੇ ਦੀ ਸਰਕਾਰ ਨੂੰ ਨਹੀਂ ਟੈਲੀਫੋਨ ਕਰਦੇ, ਉਹ ਸਿੱਧੇ ਅਕਾਲੀ ਦਲ ਦੇ ਪ੍ਰਧਾਨ ਨੂੰ ਕਰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਕਾਲੀ ਦਲ ਦਾ ਪ੍ਰਧਾਨ, ਅਕਾਲੀ ਪਾਰਟੀ ਉਹਨਾਂ ਦੇ ਮਗਰ ਖੜੀ ਹੈ। ਭਾਵੇਂ ਸਿੱਕਿਮ 'ਚ ਗੁਰੂ ਘਰਾਂ ਦੀ ਸਮੱਸਿਆ ਆਈ, ਭਾਵੇਂ ਨਾਰਥ ਈਸਟ ਸਮੱਸਿਆ ਆਈ, ਪਿੱਛੇ ਜੇ ਯੂਪੀ ਦੇ ਕਿਸਾਨ ਆਪਣੇ ਜਿਹੜੇ ਪਰਿਵਾਰ ਇੱਥੋਂ ਯੂਪੀ ਜ਼ਮੀਨਾਂ ਲਿੱਤੀਆਂ ਤੇ ਜਿਹੜੀ ਯੋਗੀ ਦੀ ਸਰਕਾਰ ਹੈ ਉਹ ਵਾਪਸ ਲੈਣ ਲੱਗੀ, ਮੈਨੂੰ ਟੈਲੀਫੋਨ ਆਏ ਤੇ ਅਸੀਂ ਗਏ ਤੇ ਉਹ ਜ਼ਮੀਨਾਂ ਉਹਨਾਂ ਦੀਆਂ ਬਚਾਈਆਂ। ਮੇਰਾ ਕਹਿਣ ਦਾ ਭਾਵ ਹੈ, ਜੇ ਇਹ ਜਥੇਬੰਦੀ ਤੁਹਾਡੀ ਹੈ, ਤੁਹਾਡੀ ਤਕੜੀ ਹੈ, ਤੁਹਾਡੀ ਇੱਕ ਢਾਲ ਬਣ ਕੇ ਖੜਦੀ ਹੈ। ਹੁਣ ਕ੍ਰਿਸਚੀਅਨ ਵੀਰ ਬੈਠੇ ਐ, ਇਹਨਾਂ ਦੀ ਵਿਚਾਰਿਆਂ ਦੀ ਕੋਈ ਜਥੇਬੰਦੀ ਨਹੀਂ, ਕਿਉਂਕਿ ਜਥੇਬੰਦੀ ਹੋਣੀ ਬੜੀ ਜ਼ਰੂਰੀ ਹੈ। ਅੱਜ 18% ਹਿੰਦੁਸਤਾਨ ਵਿੱਚ ਮੁਸਲਿਮ ਭਾਈਚਾਰਾ ਹੈ।
ਉਹ ਵੰਡੇ ਹੈ ਤੇ ਨੁਕਸਾਨ ਏਕਤਾ ਦਾ ਨਹੀਂ ਜਿਹੜਾ ਹੁੰਦਾ ਹੈ ਫਾਇਦਾ, ਉਹ ਫਾਇਦਾ ਨਹੀਂ ਉਠਾ ਰਹੇ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੀ ਅਕਾਲੀ ਦਲ ਹੈ, ਆ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ। ਜਿਵੇਂ ਮੈਂ ਤੋਂ ਪਹਿਲੇ ਕਿਹਾ, ਸਰਬੱਤ ਦਾ ਭਲਾ ਸੋਚਣ ਵਾਲੀ ਪਾਰਟੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਪਾਰਟੀ ਹੈ। ਤੇ ਤੁਸੀਂ ਜਾਣਦੇ ਹੋ, ਬਾਦਲ ਸਾਹਿਬ 22 ਸਾਲ ਮੁੱਖ ਮੰਤਰੀ ਰਹੇ, ਕਿਸੇ ਵੀ ਧਰਮ ਦਾ ਕੋਈ ਸ਼ੁਭ ਦਿਹਾੜਾ ਆਉਂਦਾ, ਉਹ ਆਪ ਜਾ ਕੇ ਮਨਾਉਂਦੇ। ਜੇ ਦਰਬਾਰ ਸਾਹਿਬ ਦੇ ਚਾਰੋਂ ਤਰਫ ਸੁੰਦਰੀਕਰਨ ਕੀਤਾ ਗਿਆ, ਨਾਲ ਦੇ ਨਾਲ ਉਹਨਾਂ ਨੇ ਦੁਰਗਿਆਣਾ ਮੰਦਿਰ ਨੂੰ ਵੀ ਖੂਬਸੂਰਤ ਬਣਾਇਆ, ਭਗਵਾਨ ਵਾਲਮੀਕੀ ਜੀ ਦੇ ਪਵਿੱਤਰ ਸਥਾਨ ਰਾਮ ਤੀਰਥ ਨੂੰ ਵੀ ਬਣਾਇਆ, ਗੁਰੂ ਰਵਿਦਾਸ ਜੀ ਮਹਾਰਾਜ ਦੇ ਸਥਾਨ ਨੂੰ ਵੀ ਬਣਾਇਆ। ਸਰਕਾਰ ਤੇ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਦੀ ਇਹ ਜ਼ਿੰਮੇਵਾਰੀ ਹੁੰਦੀ ਹੈ, ਪਰ ਤੁਸੀਂ ਦੇਖਿਆ ਅੱਜ ਦੇਸ਼ ਵਿੱਚ ਕੀ ਹਾਲਤ ਹੋ ਗਈ ਹੈ। ਆ ਜਿਹੜੀ ਬੀਜੇਪੀ ਪਾਰਟੀ ਹੈ, ਤੁਸੀਂ ਉਹਨਾਂ ਦੇ ਬਿਆਨ ਵੀ ਦੇਖੇ ਪ੍ਰਧਾਨ ਮੰਤਰੀ ਦੇ, ਮੈਂ ਕਹਿੰਦਾ ਬੜੇ ਖਤਰਨਾਕ ਬਿਆਨ ਹੈ। ਜੇ ਤੁਸੀਂ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾਓਗੇ ਤੇ ਉਹ ਆਪਣਾ ਦੇਸ਼ ਇਕੱਠਾ ਰਹੂਗਾ? ਇਹ ਜੀ ਗੱਲ ਕਹਿਣੀ ਕਿ ਜੇ ਤੁਸੀਂ ਬੀਜੇਪੀ ਨੂੰ ਨਾ ਵੋਟਾਂ ਪਾਈਆਂ, ਤੁਹਾਡੇ ਮੰਗਲ ਸੂਤਰ ਖੋਹ ਲੈਣਗੇ, 70 ਸਾਲ ਤੱਕ ਹੋਏ ਨਹੀਂ। ਤੇ ਇਹ ਜਿਹੇ ਬਿਆਨ ਜਿਹੜੇ ਹੁਣ ਘਬਰਾ ਇੰਨੇ ਗਏ, ਯੂਪੀ ਸੀ ਤੇ ਉਹ ਕਹਿਣ ਲੱਗੇ ਕਿ ਜੇ ਤੁਸੀਂ ਬੀਜੇਪੀ ਨੂੰ ਨਾ ਵੋਟ ਪਾਈ, ਸਮਾਜਵਾਦੀ ਪਾਰਟੀ ਵਾਲੇ ਤੁਹਾਡੇ ਟੂਟੀਆਂ ਘਰੋਂ ਲਾਹ ਕੇ ਲੈ ਜਾਣਗੇ। ਹੁਣ ਪਾਣੀ ਵਾਲੀਆਂ ਟੂਟੀਆਂ, ਇਸ ਲੈਵਲ ਦੇ ਪ੍ਰਧਾਨ ਮੰਤਰੀ ਗੱਲ ਕਰੇ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ, ਅਕਾਲੀ ਦਲ ਤੁਹਾਡੀ ਫੌਜ ਹੈ, ਤੁਹਾਡੀ ਪਾਰਟੀ ਹੈ। ਪੰਜਾਬ ਦਾ ਦੁੱਖ ਦਰਦ, ਪੰਜਾਬ ਦੀ ਲੜਾਈ, ਕਿਸਾਨੀ ਦੀ ਲੜਾਈ, ਗਰੀਬ ਦੀ ਲੜਾਈ, ਖਾਲਸਾ ਪੰਥ ਦੀ ਲੜਾਈ ਲੜਦੀ ਹੈ। ਪਰ ਆਪਾਂ ਗੱਲਾਂ 'ਚ ਆ ਜਾਂਦੇ ਨੈਸ਼ਨਲ ਦਿੱਲੀ ਵਾਲੀਆਂ ਪਾਰਟੀਆਂ ਦੇ ਗੱਲਾਂ 'ਚ ਆ ਕੇ ਆਪਾਂ ਆਪਣਾ ਨੁਕਸਾਨ ਕਰਤਾ। ਕੱਲੇ ਕੋਈ ਚੋਲਾ ਪਾ ਕੇ ਸਿੱਖ ਨਹੀਂ ਬਣ ਜਾਂਦਾ ਦਿਲੋਂ। ਕਈ ਲੋਕ ਐਂ ਦਿਖਾਵੇ 'ਚ ਲੱਗਣਗੇ ਕਿ ਬੜਾ ਪੱਕਾ ਸਿੱਖ ਹੈ। ਦਾਦੂਵਾਲ ਵਰਗੇ ਦੇਖ ਲਓ, ਮੰਡ ਵਰਗੇ ਦੇਖ ਲਓ, ਹੈ ਸਾਰੇ ਏਜੰਸੀਆਂ ਦੇ। ਉਹਨਾਂ ਦਾ ਨਿਸ਼ਾਨਾ ਇੱਕੋ ਇੱਕ ਹੈ, ਅਕਾਲੀ ਦਲ ਕਮਜ਼ੋਰ ਕਰਨਾ। ਤੇ ਅੱਜ ਕੱਲ ਕਿੱਥੇ ਹੈ? ਬੀਜੇਪੀ 'ਚ ਹੈ। ਤੇ ਜਦੋਂ ਅਸੀਂ ਕਹਿੰਦੇ ਹੁੰਦੇ ਸੀ, ਕੋਈ ਮੰਨਦਾ ਨਹੀਂ ਸੀ।
ਹੁਣ ਗੁਰੂ ਘਰਾਂ ਦੀ ਦੇਖ ਰੇਖ ਕਰਨ ਵਾਲੀ ਪਾਰਟੀ, ਸੇਵਾ ਕਰਨ ਵਾਲੀ ਪਾਰਟੀ, ਲੜਾਈ ਲੜਨ ਵਾਲੀ ਪਾਰਟੀ ਨੂੰ ਕਹਿਤਾ ਜੀ, ਬਦਨਾਮ ਕਰਤਾ ਕਿ ਇਹ ਬੇਅਦਬੀ ਕਰਾਉਂਦੀ। ਤੇ ਹੁਣ ਤਾਂ 7 ਸਾਲ ਹੋ ਗਏ ਇਹਨਾਂ ਦੀ ਸਰਕਾਰਾਂ ਆ ਗਈਆਂ ਦਿੱਲੀ ਵਾਲੀਆਂ। ਦੱਸੋ ਕਿਹੜੇ ਲੀਡਰ ਨੂੰ ਫੜਿਆ ਉਹਨਾਂ ਨੇ? ਆਹ ਤਾਂ ਗੱਲਾਂ ਸੀ, ਤੁਹਾਨੂੰ ਕਮਜ਼ੋਰ ਕਰਨਾ ਸੀ, ਤੁਸੀਂ ਗੱਲਾਂ 'ਚ ਆ ਗਏ ਤੇ ਤੁਸੀਂ ਨੁਕਸਾਨ ਇੰਨਾ ਕਰਤਾ ਆਪਣੀ ਕੌਮ ਦਾ ਕਿ ਅਕਾਲੀ ਦਲ ਨੇ, ਦਿੱਲੀ ਵਾਲੀਆਂ ਪਾਰਟੀਆਂ ਨੇ ਦੇਖਿਆ ਕਿ ਕਮਜ਼ੋਰ ਹੋ ਗਈ ਹੈ ਤੇ ਅੱਜ ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ। ਕੰਪਲੀਟ ਕਮੇਟੀ ਉਹਨਾਂ ਦੇ ਹੱਥ 'ਚ ਹੈ। ਤਖਤ ਪਟਨਾ ਸਾਹਿਬ ਤੇ ਕੰਪਲੀਟ ਕੰਟਰੋਲ ਆਰਐਸਐਸ ਨੇ ਕਰ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਬੀਜੇਪੀ ਦੇ ਕਾਬਜ਼ ਆ। ਤੁਸੀਂ ਕਾਲਕੇ ਦਾ ਕੱਲ ਵੀਡੀਓ ਵੀ ਦੇਖਿਆ, ਕਹਿੰਦਾ ਬੀਜੇਪੀ ਨੂੰ ਵੋਟਾਂ ਪਾਓ। ਅੱਜ ਆਪਣੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕਹਿ ਰਿਹਾ ਕਿ ਬੀਜੇਪੀ ਨੂੰ ਵੋਟਾਂ ਪਾਓ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਹਰਿਆਣਾ ਅਲੱਗ ਕਰਤੀ, ਜਿਹੜੀ ਅੰਗਰੇਜ਼ ਨਹੀਂ ਤੋੜ ਸਕੇ, ਤੇ ਨੁਕਸਾਨ ਤਾਂ ਆਪਾਂ ਹੀ ਕਰ ਲਿਆ ਆਪਣਾ। ਤੁਹਾਡੀ ਪਾਰਟੀ ਕਮਜ਼ੋਰ ਹੋ ਗਈ, ਤੁਸੀਂ ਦੇਖਿਆ ਕਿ ਹੁਣ ਤੁਹਾਨੂੰ ਕੋਈ ਸਮਝਦਾ ਹੀ ਨਹੀਂ ਤੁਹਾਡੀ ਤਾਕਤ। ਮੈਂ ਪੁੱਛਣਾ ਚਾਹੁੰਦਾ, ਸਾਰੇ ਕਿਸਾਨ ਬੈਠੇ ਆ, ਤੁਹਾਨੂੰ ਟਿਊਬਵੈੱਲ ਕਨੈਕਸ਼ਨ ਦਿੱਤੇ ਕਿਹਨੇ? ਅਕਾਲੀ ਦਲ ਨੇ। 15 ਲੱਖ ਟਿਊਬਵੈੱਲ ਕਨੈਕਸ਼ਨ ਹੈ, 13.5 ਲੱਖ ਅਕਾਲੀ ਦਲ ਦੇ ਸਰਕਾਰਾਂ ਨੇ ਦਿੱਤੇ ਆ। ਮੈਂ ਆਰਟੀਆਈ ਤੋਂ ਪੂਰਾ ਡੇਟ ਕਢਾਈ। ਉਹਦੇ ਵਿੱਚ ਮੁਫਤ ਬਿਜਲੀ ਕਿਹਨੇ ਕੀਤੀ? ਅਕਾਲੀ ਦਲ ਨੇ। ਨਹਿਰਾਂ ਕੱਸੀਆਂ ਬਣਾਈਆਂ ਕਿਹਨੇ? ਅਕਾਲੀ ਦਲ ਨੇ। ਮੰਡੀਆਂ ਬਣਾਈਆਂ ਕਿਹੜੀਆਂ ਪਿੰਡ ਪਿੰਡ? ਅਕਾਲੀ ਦਲ ਨੇ। ਕਣਕ ਤੇ ਝੋਨੇ ਤੇ ਐਮਐਸਪੀ ਨਹੀਂ ਹੁੰਦੀ ਸੀ। ਐਮਐਸਪੀ ਅਕਾਲੀ ਦਲ ਨੇ 1966 ਵਿੱਚ ਮੋਰਚਾ ਲਾ ਕੇ ਦਿੱਲੀ ਤੋਂ ਮਜਬੂਰ ਕਰਾਇਆ ਤੇ ਐਮਐਸਪੀ ਕਣਕ ਤੇ ਝੋਨੇ ਤੇ ਮਿਲਣ ਲੱਗੀ, ਨਹੀਂ ਤਾਂ ਹੋਰ ਕਿਸੇ ਦੇਸ਼ 'ਚ ਨਹੀਂ। ਆ ਟਰੈਕਟਰ ਦੀ ਗੱਲ ਕਰ ਰਹੇ ਸੀ, ਟੈਕਸ ਲੱਗਦਾ ਹੁੰਦਾ ਸੀ। ਆ ਤਾਂ ਬਾਦਲ ਸਾਹਿਬ ਨੇ ਇਹਨੂੰ ਗੱਡਾ ਕਰਾਰ ਕਰਕੇ ਤੇ ਟੈਕਸ ਲਾਹਿਆ। ਕੱਲੀ ਆਹ ਛੱਡੋ, ਆ ਜਿਹੜੀ ਬਿਜਲੀ ਚੱਲ ਰਹੀ ਹੈ, ਜਿੰਨੇ ਥਰਮਲ ਪਲਾਂਟ ਪੰਜਾਬ ਦੇ ਹੈ, ਸਾਰੇ ਬਾਦਲ ਸਾਹਿਬ ਨੇ ਬਣਾਏ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ। ਆ ਤੁਸੀਂ ਕਾਦੀਆਂ ਵਾਲੇ, ਤੁਸੀਂ ਨਾਲ ਹੀ ਤੁਹਾਡੇ ਥੀਨ ਡੈਮ ਹੈ। ਯਾਦ ਕਰੋ, ਬਾਦਲ ਸਾਹਿਬ ਨੇ ਸ਼ੁਰੂ ਕੀਤਾ, ਕੰਮ ਚੱਲ ਪਿਆ, ਫਿਰ ਅਚਾਨਕ ਤੁਸੀਂ ਸਰਕਾਰ ਬਾਦਲ ਸਾਹਿਬ ਦੀ ਚਲੀ ਗਈ, 10 ਸਾਲ ਬਾਅਦ ਆਈ, 10 ਸਾਲ ਇੱਕ ਇੱਟ ਨਹੀਂ ਲੱਗੀ। ਫਿਰ ਤੋਂ ਬਾਦਲ ਸਾਹਿਬ ਆਏ, ਫਿਰ ਤੋਂ ਚਾਲੂ ਕੀਤਾ ਤੇ ਮੁਕੰਮਲ ਬਾਦਲ ਸਾਹਿਬ ਨੇ ਕੀਤਾ।
ਬੋਲੇ ਸੋ।
ਸ਼ਾਹਪੁਰ ਕੰਡੀ ਡੈਮ ਵੀ ਬਾਦਲ ਸਾਹਿਬ ਦਾ। ਅੱਜ ਤੁਸੀਂ ਗੁਰਦਾਸਪੁਰ ਤੋਂ, ਕਾਦੀਆਂ ਤੋਂ ਬਠਿੰਡੇ ਜਾਣਾ ਹੈ, ਪਹਿਲੇ ਡਰ ਲੱਗਦਾ ਹੁੰਦਾ ਸੀ, ਐਜੀਆਂ ਸੜਕਾਂ ਹੁੰਦੀਆਂ ਸੀ ਕਿ ਐਕਸੀਡੈਂਟ ਨਾ ਹੋ ਜੇ। ਅੱਜ 3, 3.5 ਘੰਟੇ ਤੁਸੀਂ ਬਠਿੰਡੇ ਪਹੁੰਚ ਜਾਣੇ ਹੋ। ਆ ਸਾਰੀਆਂ ਸੜਕਾਂ ਦਾ ਜਾਲ ਵਿਛਾਉਣ ਵਾਲਾ ਅਕਾਲੀ ਦਲ, ਏਅਰਪੋਰਟ ਬਣਾਉਣ ਵਾਲਾ ਅਕਾਲੀ ਦਲ, ਗਰੀਬ ਜਨਤਾ ਬੈਠੀ ਹੈ, ਆਟਾ ਦਾਲ ਦੇਣ ਵਾਲਾ ਅਕਾਲੀ ਦਲ, ਸ਼ਗਨ ਦੇਣ ਵਾਲਾ ਅਕਾਲੀ ਦਲ, ਪੈਨਸ਼ਨ ਦੇਣ ਵਾਲਾ ਅਕਾਲੀ ਦਲ, ਐਸਸੀ ਪਰਿਵਾਰਾਂ ਨੂੰ ਸਕਾਲਰਸ਼ਿਪ ਰਾਹੀਂ 6 ਲੱਖ ਐਸਸੀ ਪਰਿਵਾਰਾਂ ਦੇ ਬੱਚੇ ਅਸੀਂ ਪੜ੍ਹਾਉਂਦੇ ਸੀ ਹਰ ਸਾਲ, ਜਿਹੜੇ ਅੱਜ ਕੱਲ੍ਹ ਬੰਦ ਹੈ। ਆ ਮੈਂ ਟੱਪ ਰਿਹਾ ਸੀ, ਇੱਕ ਸੇਵਾ ਕੇਂਦਰ ਦੇਖਿਆ, ਮੇਰਾ ਲੌਕ ਲੱਗੇ ਪਏ ਸੀ। ਕੀਤਾ ਕੀ ਇਹਨਾਂ ਨੇ? ਡੱਕਾ ਤੋੜਿਆ ਨਹੀਂ, ਗੱਲਾਂ ਚ ਆ ਜਾਂਦੇ ਆ। ਤੇ ਫਿਰ ਮੈਨੂੰ ਕਿਤੇ ਕਿਤੇ ਦੁੱਖ ਹੁੰਦਾ ਹੈ ਕਿ ਆਪਣੀ ਕੌਮ ਨੂੰ ਹੋ ਕੀ ਗਿਆ। ਜਿਹੜੀ ਪਾਰਟੀ ਨੇ ਤੁਹਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੋਏ, ਉਹਨੂੰ ਤਾਂ ਆਪਾਂ ਵੋਟਾਂ ਪਾ ਦਿੰਦੇ ਆ। ਆ ਜਿਹੜਾ ਉਮੀਦਵਾਰ ਹੈ, ਸੁੱਖੀ ਰੰਧਾਵਾ ਦੇ ਪਿਤਾ ਜੀ ਨੇ ਵਧਾਈ ਦਿੱਤੀ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਤੇ ਫਿਰ ਵੀ ਤੁਸੀਂ ਦੇਖੋਗੇ ਆਪਣੇ ਸਿੱਖ ਲਾਈਨਾਂ 'ਚ ਲੱਗ ਕੇ ਸਰੋਪੇ ਦੇਣਗੇ, ਲਾਈਨਾਂ 'ਚ ਲੱਗ ਕੇ। ਆਹ ਤਾਂ ਹਾਲਾਤ ਬਣ ਗਏ ਆ। ਤੁਹਾਨੂੰ ਦਿੱਲੀ ਵਾਲੀਆਂ ਪਾਰਟੀਆਂ ਨੇ ਆਹ ਦੇਖ ਲਓ, ਬਾਰਡਰ ਨਹੀਂ ਟੱਪਣ ਦਿੱਤਾ। ਜੇ ਅਕਾਲੀ ਦਲ ਦੀ ਸਰਕਾਰ ਹੁੰਦੀ ਕਿ ਇੱਥੇ ਬਾਰਡਰ ਤੇ ਰੋਕ ਸਕਦੇ ਸੀ? ਪੰਜਾਬ ਦੀ ਟੈਰੀਟਰੀ ਦੇ ਅੰਡਰ ਇਹਨਾਂ ਨੇ ਬੈਰੀਕੇਡ ਲਾਏ, ਪੰਜਾਬ ਦੇ ਅੰਦਰ ਹਰਿਆਣੇ ਨੇ ਲਾਏ, ਲਾ ਹੀ ਨਹੀਂ ਸਕਦੇ। ਨਾਲੇ ਗੋਲੀਆਂ ਚਲਾਈਆਂ, ਨਾਲੇ ਕੁੱਟੇ, ਕਿਉਂਕਿ ਹੁਣ ਅਮਿਤ ਸ਼ਾਹ ਨੇ ਗਰਦਨ ਮਰੋੜ ਕੇ ਰੱਖੀ ਹੈ ਭਗਵੰਤ ਮਾਨ ਦੀ। ਜਿਹੜੇ ਸ਼ਰਾਬ ਦਾ ਘੁਟਾਲਾ ਦਿੱਲੀ ਕੇਜਰੀਵਾਲ ਨੇ ਕੀਤਾ, ਉਹ ਤੋਂ ਵੱਡਾ ਇਹਨੇ ਕੀਤਾ ਹੈ। ਉਹਨੂੰ ਅੰਦਰ ਕਰਤਾ, ਇਹਨੂੰ ਕਿਹਾ ਤੂੰ ਜਿਵੇਂ ਕਹੂੰਗਾ ਉਵੇਂ ਨੱਚਣਾ ਤੂੰ। ਹੁਣ ਜਿਵੇਂ ਕਹਿੰਦੇ ਉਵੇਂ ਕਰਦਾ ਹੈ। ਤੇ ਇਲੈਕਸ਼ਨ ਦੇ ਬਾਅਦ ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਤੂੰ ਤੋੜ ਕੇ ਆਮ ਆਦਮੀ ਪਾਰਟੀ ਪੰਜਾਬ ਬਣਾ ਰਹੇ ਹੈ, ਜਿੱਥੇ ਭਗਵੰਤ ਮਾਨ ਅਗਵਾਈ ਕਰੂਗਾ, ਬੀਜੇਪੀ ਤੋਂ ਪਿੱਛੋਂ ਕੰਟਰੋਲ ਕਰੂਗੀ। ਸੋ ਫੈਸਲਾ ਤੁਸੀਂ ਕਰਨਾ ਹੈ, ਆਪਣੀ ਕੌਮ ਨੂੰ, ਪੰਜਾਬ ਨੂੰ, ਮਿਨੋਰਿਟੀ ਨੂੰ, ਸਾਰਿਆਂ ਨੂੰ ਬਚਾਉਣਾ ਹੈ ਜਾਂ ਮਰਵਾਉਣਾ ਹੈ, ਤੁਹਾਡੇ ਹੱਥ 'ਚ ਹੈ। ਜੇ ਹੁਣ ਨਹੀਂ ਜਾਗੋਗੇ, ਫਿਰ ਜਾਗੋਗੇ ਕਦੋਂ? ਫਿਰ ਮੈਨੂੰ ਤਾਂ ਕੋਈ ਇਹਦਾ ਲੱਗਦਾ ਨਹੀਂ। ਇਕੱਲੇ ਲੜ ਰਹੇ ਆ, ਤੁਹਾਡੇ ਸਿਰ ਤੇ ਲੜ ਰਹੇ ਆ। ਜੇ ਫਿਰ ਵੀ ਨਹੀਂ ਆਪਾਂ ਜਿੱਤਾਂਗੇ, ਫਿਰ ਕਹਿਣਗੇ ਅਕਾਲੀ ਦਲ ਦੇ ਪੱਲੇ ਕੁਝ ਨਹੀਂ ਹੈ। ਜੇ ਫਿਰ ਵੀ ਨਹੀਂ ਤੁਸੀਂ ਵੋਟ ਪਾਓਗੇ, ਆਪਣੇ ਪਿੰਡਾਂ ਜਾਓ, ਘਰ ਘਰ ਕਹੋ, ਜਿਹੜਾ ਕਾਂਗਰਸ ਦਾ ਚੱਕਦਾ ਝੰਡਾ, ਆਪ ਦਾ ਚੱਕਦਾ ਝੰਡਾ, ਜਿਹੜਾ ਦੂਜੀ ਪਾਰਟੀ ਦਾ ਚੱਕਦਾ ਬੀਜੇਪੀ ਝੰਡਾ। ਮੈਂ ਤਾਂ ਹੈਰਾਨ ਹਾਂ ਆਪਣੀ ਕੌਮ ਤੇ, ਦੋ ਦੋ ਗਨਮੈਨਾਂ ਪਿੱਛੇ ਬੀਜੇਪੀ ਸ਼ਾਮਲ ਹੋ ਜਾਂਦੇ, ਦੋ ਦੋ ਗਨਮੈਨਾਂ ਪਿੱਛੇ।
ਫਿਰ ਕਿੱਥੇ ਲੜੂ, ਕਿੱਥੇ ਉਹ ਬਹਾਦਰ ਕੌਮ ਜਿਹੜੀ, ਕਿੱਥੇ ਉਹ ਲੋਕ ਜਿਹੜੇ ਕਹਿੰਦੇ ਸ਼ਹੀਦਾਂ ਦੀ ਜਥੇਬੰਦੀ ਹੈ, ਦੋ ਗਨਮੈਨਾਂ ਪਿੱਛੇ। ਆ ਮੇਰਾ ਵੀਰ ਤੁਹਾਡਾ ਡੇਰੇ ਵਾਲਾ ਰਵੀ ਕਰਨ, ਦੋ ਗਨਮੈਨ, ਉਹ ਕਹਿੰਦੇ ਤੇਰੇ ਗਨਮੈਨ ਵਾਪਸ ਕਰਨੇ, ਕਹਿੰਦਾ ਤੁਹਾਡੇ ਨਾਲ ਹੀ ਆ ਜਾਣਾ। ਇਸ ਕਰਕੇ ਮੈਂ ਆਹੀ ਬੇਨਤੀ ਕਰਨ ਆਇਆ, ਬਚਾ ਲਓ ਪੰਜਾਬ ਨੂੰ। ਫਿਰ ਦੋਸ਼ੀ ਤੁਸੀਂ ਹੋਵੋਗੇ ਜੇ ਤੁਸੀਂ ਨਾ ਆਪਣੀ ਜਥੇਬੰਦੀ ਤਕੜੀ ਕੀਤੀ। ਜਿਹੜੀ ਜਥੇਬੰਦੀ ਨੇ ਦਿੱਤਾ ਹੀ ਸਾਰਾ ਕੁਝ, ਬਣਾਇਆ ਹੀ ਸਾਰਾ ਕੁਝ। ਇੱਕ ਨਿਸ਼ਾਨੀ ਤੁਸੀਂ ਕਾਂਗਰਸ ਦੀ ਦੱਸ ਦਿਓ, ਅਸੀਂ ਇਲੈਕਸ਼ਨ ਲੜਨਾ ਬੰਦ ਕਰ ਦਾਂਗੇ। ਇੱਕ ਦੱਸ ਦਿਓ, ਇਹਨਾਂ ਨੇ ਇੱਕ ਚੀਜ਼ ਦਿੱਤੀ ਹੋਏ। ਮੈਂ ਤਾਂ ਚੰਨੀ ਨੂੰ ਪੁੱਛਿਆ ਸੀ, ਅਸੈਂਬਲੀ 'ਚ ਪੁੱਛਿਆ ਸੀ, ਇੱਕ ਨਹੀਂ ਦੱਸ ਸਕੇ। ਕਹਿੰਦਾ ਕੱਲੀਆਂ ਸੜਕਾਂ ਤੇ ਪੈਚ ਲਾਏ ਉਹਨਾਂ ਨੇ। ਹੁਣ ਜੇ ਤੁਸੀਂ ਉਮੀਦਵਾਰਾਂ ਦਾ ਵੀ ਕੰਪੇਅਰ ਕਰੋ, ਚੀਮਾ ਸਾਹਿਬ ਵਰਗਾ ਨੇਕ ਇਨਸਾਨ, ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਨਾਲ ਇਹਨਾਂ ਨੇ ਸਾਰੀ ਜ਼ਿੰਦਗੀ ਲਾਤੀ। ਸਭ ਤੋਂ ਨੇੜ ਦੇ ਸਾਥੀ, ਐਡਵਾਈਜ਼ਰ ਸਰਕਾਰ ਵਿੱਚ, ਮੈਥੋਂ ਵੱਧ ਜੇ ਸਮਾਂ ਬਾਦਲ ਸਾਹਿਬ ਨੇ ਲਾਇਆ ਤੇ ਚੀਮਾ ਸਾਹਿਬ ਨੇ ਲਾਇਆ। ਤੇ ਇਹ ਜੇ ਤੁਹਾਡੇ ਜ਼ਿਲ੍ਹੇ ਦੇ, ਜੇ ਮੈਰਿਟ ਤੇ ਦੇਖੀਏ, ਦੂਜੀ ਕੋਈ ਸੁੱਖੀ ਰੰਧਾਵਾ ਜਾਂ ਦੂਜੇ ਕੋਈ ਕੈਂਡੀਡੇਟ ਹੈ? ਤਾਂ ਮੈਂ ਦੇਖਣਾ ਚਾਹਣਾ ਇੱਕ ਸਹੀ ਮਾਇਨੇ ਤੇ ਮੈਂ ਪਾਰਟੀ ਦਾ ਗੱਲ ਕਰ ਰਿਹਾ ਸੀ, ਮੈਂ ਕਿਹਾ ਦੇਖਦੇ ਆਂ ਅੱਜ ਐਤਕੀਂ ਕੀ ਫੈਸਲੇ ਹੁੰਦੇ ਆ, ਕੀ ਤੁਸੀਂ ਖੜਦੇ ਹੋ ਆਪਣੀ ਪਾਰਟੀ ਨਾਲ ਕਿ ਨਹੀਂ। ਝਾੜੂ ਵਾਲਿਆਂ ਨੂੰ ਤੁਸੀਂ 92 ਜਿਤਾ ਤੀਆਂ ਵੀ ਇਹ ਲੱਲਾ ਖੱਖਾ ਨਹੀਂ, ਪਤਾ ਨਹੀਂ ਕਿੱਥੋਂ ਆਏ ਐ। ਉਹ ਜਿੱਤ ਕੇ ਇੱਕ ਦੂਜੇ ਨੂੰ ਨਹੀਂ ਜਾਣਦੇ ਸੀ। ਉਹ ਜਿੱਤ ਕੇ ਇਕੱਠੇ ਹੋਏ, ਕਹਿੰਦਾ ਮੈਂ ਇੱਥੋਂ ਦਾ ਐਮਐਲਏ। ਅੱਛਾ ਤੂੰ ਇੱਥੋਂ ਦਾ? ਮੈਂ ਇੱਥੋਂ ਦਾ ਐਮਐਲਏ ਹਾਂ। ਅੱਛਾ ਤੂੰ ਵੀ ਐਮਐਲਏ ਹੈ। ਆਹ ਤਾਂ ਹਾਲਾਤ ਆ ਉਹਨਾਂ ਦੇ। ਕੱਲਾ ਝਾੜੂ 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 ਦੇਖ ਕੇ ਸਾਰਿਆਂ ਤੇ ਝਾੜੂ ਫੇਰ ਗਏ। ਹੁਣ ਸਾਰੇ ਰੋਈ ਜਾਂਦੇ, ਕਿੱਥੇ ਆ ਕੇ ਫਸ ਗਏ। ਹੁਣ ਫਸੇ ਨਹੀਂ, 5 ਸਾਲ ਫਸ ਗਏ। 5 ਸਾਲ, 5 ਸਾਲ ਕੈਪਟਨ ਨਾਲ ਫਸ ਗਏ, 5 ਸਾਲ ਇਹਨਾਂ ਨੇ ਫਸਾਤਾ, 10 ਸਾਲ ਤੁਸੀਂ ਬ੍ਰੇਕਾਂ ਲਾ ਤੀਆਂ ਪੰਜਾਬ ਦੀ ਤਰੱਕੀ ਦੇ। ਅਸੀਂ ਨਹੀਂ ਲਾਈਆਂ ਬ੍ਰੇਕਾਂ, ਜਨਤਾ ਨੇ ਲਾਈਆਂ ਬ੍ਰੇਕਾਂ। ਅਸੀਂ ਤਾਂ ਪੂਰੀ ਸਪੀਡ ਨਾਲ ਕੰਮ ਚੱਲ ਰਿਹਾ ਸੀ, ਹਰ ਵਰਗ ਨੂੰ ਖੁਸ਼ੀ ਸੀ, ਚੀਜ਼ਾਂ ਆ ਰਹੀਆਂ ਸੀ, ਡਿਵੈਲਪਮੈਂਟ ਆ ਰਹੀ ਸੀ। ਬਾਦਲ ਸਾਹਿਬ ਤੁਹਾਡੇ ਕੋਲੇ ਆਉਂਦੇ ਸੀ, ਸੰਗਤ ਦਰਸ਼ਨ ਕਰਦੇ ਸੀ, ਬਹਿੰਦੇ ਸੀ। ਤੁਸੀਂ 50 ਲੱਖ ਮੰਗਦੇ, ਉਹ 2 ਕਰੋੜ ਦੇ ਕੇ ਜਾਂਦੇ ਸੀ। ਸਰਕਾਰ ਤੇ ਮੁੱਖ ਮੰਤਰੀ ਉਹਨਾਂ ਵਰਗਾ ਮੈਨੂੰ ਲੱਗਦਾ ਹਲੇ ਤੱਕ ਕੋਈ ਪੈਦਾ ਨਹੀਂ ਹੋਇਆ, ਬਾਦਲ ਸਾਹਿਬ ਵਰਗਾ, ਜਿਹਨੇ ਸਾਰੇ ਪੰਜਾਬ ਦੇ, ਮੈਨੂੰ ਲੱਗਦਾ ਤੁਹਾਡੇ ਹਰ ਦੂਜੇ ਘਰ ਵਿੱਚ ਉਹਨਾਂ ਦੀ ਫੋਟੋ ਹੋਣੀ ਹੈ।
70 ਸਾਲ ਅਕਾਲੀ ਦਲ ਦੀ ਸੇਵਾ ਕੀਤੀ ਵੱਡੇ ਬਾਦਲ ਸਾਹਿਬ ਨੇ, 70 ਸਾਲ। ਦੱਸੋ ਕਿ 103 ਸਾਲ ਪੁਰਾਣੀ ਪਾਰਟੀ, 70 ਸਾਲ। ਹਰ ਸਫ਼ਰ ਪਿੰਡ ਬਾਦਲ ਦੇ ਸਰਪੰਚ ਤੋਂ ਲੈ ਕੇ ਚੀਫ ਮਿਨਿਸਟਰ ਤੱਕ ਹਰ ਇਲੈਕਸ਼ਨ ਲੜੇ, ਐ ਉੱਤੋਂ ਨਹੀਂ ਬਿਠਾਏ ਗਏ, ਲੜ ਲੜ ਕੇ ਲੋਕਾਂ ਦੀ ਵਿਸ਼ਵਾਸ ਜਿੱਤ ਜਿੱਤ ਕੇ ਆਏ ਹੈ। ਆ ਜਿਹੜੇ ਹੁਣ ਬਣਾਏ ਹੈ, ਆਪਾਂ ਸੋਚਿਆ ਕਿ ਇੱਕ ਦਿਨ 'ਚ ਹੀ ਲੀਡਰ ਬਣ ਜਾਂਦਾ ਹੈ, ਐ ਨਹੀਂ ਬਣਦਾ ਲੀਡਰ ਇੱਕ ਦਿਨ 'ਚ। ਆ ਦੇਖ ਲਿਆ ਐਕਸੀਡੈਂਟ ਕਰਕੇ। ਜਿਹੜਾ ਮੁੱਖ ਮੰਤਰੀ ਦਾਰੂ ਦਾ ਡੱਕਿਆ ਹੀ ਰਹਿੰਦਾ ਹੈ, ਉਹ ਕਹਿਣ ਦੇ ਲਾਇਕ ਹੈ? ਤੇ ਸ਼ਰਮ ਆਉਂਦੀ ਹੈ ਜਦੋਂ ਜਾ ਕੇ ਕਹਿੰਦੇ ਆ ਕਿ ਸਾਡਾ ਮੁੱਖ ਮੰਤਰੀ ਅੱਜ ਨਸ਼ਾ ਘਰ ਘਰ ਫੈਲਾਤਾ, ਕਿਉਂਕਿ ਝਾੜੂ ਵਾਲੇ ਐਮਐਲਏ ਤਾਂ ਪੈਸੇ ਲੈਂਦੇ, ਉਹਨਾਂ ਨੂੰ ਤਾਂ ਪਤਾ ਅਗਲੀ ਵਾਰ ਆਉਣਾ ਨਹੀਂ। ਮਹੀਨਾ ਬੰਨ੍ਹ ਲਿਆ ਨਸ਼ਾ ਵੇਚਣ ਵਾਲਿਆਂ ਦਾ, ਪੁਲਿਸ ਵਾਲੇ ਬੈਠੇ ਸਾਰੇ, ਇਹਨਾਂ ਨੂੰ ਵੀ ਭਾਵੇਂ ਪੁੱਛ ਲਓ, ਆ ਫੜ ਨਹੀਂ ਸਕਦੇ ਨਸ਼ੇ ਵੇਚਣ ਵਾਲਿਆਂ ਨੂੰ, ਕਿਉਂਕਿ ਮਹੀਨਾ ਜਦੋਂ ਝਾੜੂ ਵਾਲੇ ਲੈਂਦਾ। ਸੋ ਮੈਂ ਬੇਨਤੀ ਕਰਦਾ ਕਿ ਚੀਮਾ ਸਾਹਿਬ ਨੂੰ ਵੋਟ ਪਾਉਣੀ ਸਹੀ ਮਾਇਨੇ ਤੋਂ ਆਪਣੇ ਪੰਜਾਬ ਨੂੰ ਬਚਾਉਣਾ ਹੈ। ਤੇ ਤੁਹਾਡੇ ਵਾਸਤੇ ਤਾਂ ਵੱਡੀ ਖੁਸ਼ੀ ਹੈ, ਇੱਕ ਤਾਂ ਤੁਹਾਨੂੰ ਚੀਮਾ ਸਾਹਿਬ ਵਧੀਆ ਵਕੀਲ ਮਿਲ ਗਏ, ਇੱਕ 911 ਟਰੈਕਟਰ ਆ ਪੂਰਾ ਜਿਵੇਂ। ਕਿਧਰ ਹੈ ਭਾਊ ਜੀ? ਮੇਰੇ ਦੱਸਾਂ ਕੀ ਹੈ, ਬਾਪੂ ਜੀ ਨਾਲ ਮੇਰੀ ਯਾਰੀ ਬਹੁਤ ਪੁਰਾਣੀ ਹੈ ਇਹਨਾਂ ਨਾਲੋਂ ਵੀ। ਹੈ ਖੁੰਡਾ ਵੀ ਨਾਲ ਰੱਖਦੇ ਹੁੰਦੇ ਸੀ। ਕਿੱਧਰ ਹੈ ਖੁੰਡਾ? ਖੁੰਡਾ ਛੰਡਾ ਹੈ। ਬਹੁਤ ਪੁਰਾਣੀ, ਜਿੱਥੇ ਹੁੰਦੇ ਸਾਡੇ ਬੁੱਕਸ, ਮੇਰੇ ਇਲੈਕਸ਼ਨ ਜਿੱਥੇ ਵੀ ਹੁੰਦੇ, ਇਹਨਾਂ ਨੇ ਮੇਰੇ ਕੋਲ ਪਹੁੰਚ ਜਾਣਾ। ਹਾਂ, ਅੱਜ ਕੱਲ੍ਹ ਤਾਂ ਮੈਂ ਵੀ ਲਈ ਫਿਰਦਾ ਹੁੰਦਾ ਗੱਡੀ 'ਚ। ਤੇ ਇਸ ਕਰਕੇ ਚਿੰਤਾ ਲਾਹ ਦਿਓ, ਕੋਈ ਨਹੀਂ ਤੁਹਾਡੇ ਤਰਫ ਝਾਕ ਸਕਦਾ, ਅਸੀਂ ਬੈਠੇ ਹਾਂ।
ਬੋਲੇ ਸੋ ਨਿਹਾਲ।
ਪਰ ਤਕੜੇ ਹੋ ਕੇ ਲੱਗੋ। ਮੈਂ ਤੈਨੂੰ ਅੱਜ ਦੱਸਦਾ, ਐ ਜੇ ਹਲਕਿਆਂ 'ਚ ਝਾੜ ਚੰਗਾ ਹੋਏ ਨਾ, ਕਿਤੇ ਨੁਕਸਾਨ ਹੁੰਦਾ, ਉਹ ਕਵਰ ਹੋ ਜਾਂਦਾ ਹੈ। ਐ ਕਰਕੇ ਕਾਦੀਆਂ ਵਾਲਿਓ, 25,000 ਤੋਂ ਘੱਟ ਮਤਲਬ ਤੁਸੀਂ ਹਾਰ ਗਏ ਹੋ। 25,000 ਤੋਂ ਵੱਧ ਲੀਡ ਚਾਹੀਦੀ ਹੈ।
ਬੋਲੇ ਸੋ ਨਿਹਾਲ।
ਸਾਰਾ ਹੀ ਜ਼ੋਰ ਲਾ ਦਿਓ, ਸਾਰਾ ਹੀ ਜ਼ੋਰ ਲਾ ਦਿਓ, ਸਾਰਾ ਹੀ ਜ਼ੋਰ ਲਾ ਦਿਓ ਤੇ ਜਿਤਾ ਦਿਓ ਆਪਣੀ ਪਾਰਟੀ ਨੂੰ, ਖੜੇ ਕਰ ਦਿਓ ਉਸ ਸ਼ਹੀਦਾਂ ਦੀ ਜਥੇਬੰਦੀ ਨੂੰ। ਪਤਾ ਲੱਗ ਜੇ ਦੇਸ਼ ਵਿੱਚ ਕਿ ਸ਼ਹੀਦਾਂ ਦੀ ਜਥੇਬੰਦੀ ਅਕਾਲੀ ਦਲ ਫਿਰ ਤੋਂ ਪੁਰਾਣੇ ਰੂਪ ਵਿੱਚ ਸਾਰੇ ਲੋਕ ਨਾਲ ਹੈ। ਇਹ ਜਿਹੀ ਪਾਰਟੀ, ਮੈਂ ਤੁਹਾਨੂੰ ਹੋਰ ਦੱਸਾਂ, ਅਕਾਲੀ ਦਲ ਦੇ ਵਰਕਰਾਂ ਦਾ ਮੁਕਾਬਲਾ ਕੋਈ ਪਾਰਟੀ ਦੇ ਵਰਕਰ ਨਹੀਂ ਕਰਦੇ। ਆ ਤੁਸੀਂ ਢਿੱਲੇ ਹੋ ਜਾਂਦੇ ਆ, ਤੁਸੀਂ ਹਰਾ ਦਿੰਦੇ ਹੋ ਪਾਰਟੀ ਨੂੰ, ਜਦੋਂ ਕਾਇਮ ਹੋ ਜਾਂਦੇ ਹੋ ਫਿਰ ਤੁਸੀਂ ਗੱਡੀ ਜਿਤਾ ਦਿੰਦੇ ਹੋ। ਅੱਜ ਕੱਲ੍ਹ ਮੈਂ ਦੇਖਿਆ ਸਾਰੇ ਕਾਇਮ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।